ਲੁਧਿਆਣਾ ਦੀ ਅਕਾਲਗੜ੍ਹ ਮਾਰਕੀਟ ਦੇ ਵਿੱਚ ਦੋ ਗੁੱਟਾਂ ਦੇ ਵਿਚਾਲੇ ਖੂਨੀ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਦੋ ਤੋਂ ਤਿੰਨ ਲੋਕਾਂ ਦੇ ਜ਼ਖਮੀ ਹੋਣ ਦੀ ਗੱਲ ਕਹੀ ਜਾ ਰਹੀ ਹੈ ਤੇ ਜ਼ਖਮੀਆਂ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦਰਅਸਲ ਲੁਧਿਆਣਾ ਦੀ ਅਕਾਲਗੜ੍ਹ ਮਾਰਕੀਟ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਦੋ ਗੁੱਟਾਂ ਦੇ ਵਿਚਾਲੇ ਖੂਨੀ ਝੜਪ ਹੋ ਗਈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਇਹ ਵਿਵਾਦ ਆਪਸੀ ਰੰਜਿਸ਼ ਨੂੰ ਲੈ ਕੇ ਹੋਇਆ ਅਤੇ ਇਸ ਵਿਵਾਦ ਦੇ ਵਿੱਚ ਇੱਕ ਦੁਕਾਨਦਾਰ ਦੇ ਵੱਲੋਂ ਜਦੋਂ ਦੂਜੀ ਦੁਕਾਨ ਤੇ ਫੜੇ ਗਏ ਚੋਰ ਨੂੰ ਉਹ ਦੇਖਣ ਗਿਆ ਤਾਂ ਉਸ ਦੁਕਾਨ ਦੇ ਵਿੱਚ ਬੈਠੇ ਲੋਕਾਂ ਨੇ ਉਸ ਦੇ ਉੱਪਰ ਹਮਲਾ ਕਰ ਦਿੱਤਾ। ਉੱਥੇ ਦੂਜੇ ਪਾਸੇ ਮਾਰਕੀਟ ਦੇ ਪ੍ਰਧਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇੱਕ ਦੁਕਾਨਦਾਰ ਨੇ ਇੱਕ ਚੋਰ ਨੂੰ ਫੜ ਕੇ ਰੱਖਿਆ ਹੋਇਆ ਸੀ ਅਤੇ ਇਸੇ ਦੌਰਾਨ ਕੁਝ ਲੋਕ ਉਸ ਚੋਰ ਨੂੰ ਬਚਾਉਣ ਦੇ ਲਈ ਉਸ ਦੀ ਦੁਕਾਨ ਦੇ ਵਿੱਚ ਦਾਖਲ ਹੋਏ, ਜਿੱਥੇ ਪਹਿਲਾਂ ਤਾਂ ਉਹਨਾਂ ਨੂੰ ਸਮਝਾ ਬੁਝਾ ਕੇ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਉਹ ਨਹੀਂ ਮੰਨੇ ਤਾਂ ਉਹਨਾਂ ਦੇ ਵੱਲੋਂ ਬਹਿਸ ਸ਼ੁਰੂ ਕਰ ਦਿੱਤੀ ਗਈ ਅਤੇ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਵਿੱਚ ਛੇ ਤੋਂ ਸੱਤ ਲੋਕ ਜ਼ਖਮੀ ਹੋ ਗਏ। ਉੱਥੇ ਇਸ ਮਾਮਲੇ ਲੈ ਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਮਾਹੌਲ ਨੂੰ ਸ਼ਾਂਤ ਕਰਵਾਇਆ ਅਤੇ ਮਾਮਲਾ ਦਰਜ ਕਰ ਦਿੱਤਾ।
ਕਿਉਂ ਇਕੱਠੇ ਹੋਏ ਆਪਾਂ?
ਮਨਪ੍ਰੀਤ ਸਿੰਘ ਬੰਟੀ ਮੇਰਾ ਨਾਮ ਹੈ ਜੀ, ਅਕਾਲਗੜ੍ਹ ਮਾਰਕੀਟ ਰੈਡੀਮੇਡ ਗਾਰਮੈਂਟਸ ਦਾ ਪ੍ਰਧਾਨ ਹੈ ਜੀ। ਅੱਜ ਨਿਗਰ ਮੰਡੀ ਦੇ ਵਿੱਚ ਇੱਕ ਲੜਾਈ ਹੋਈ, ਜਿਹਦੇ ਵਿੱਚ ਇੱਕ ਮੁੰਡਾ ਚੋਰੀ ਕਰਦਾ ਫੜਿਆ ਗਿਆ ਸੀ। ਉਹਨੇ ਜਦੋਂ ਅਸੀਂ ਦੁਬਾਰਾ ਪੁੱਛਿਆ, ਉਹਨੇ ਇੱਕ ਬੰਦੇ ਹੋਰ ਦਾ ਨਾਂ ਲਿਆ। ਜਦੋਂ ਉਹਨੂੰ ਬੁਲਾਇਆ ਤਾਂ ਉਹ ਚਾਰ ਪੰਜ ਮੁੰਡੇ ਨਾਲ ਲੈ ਕੇ ਆਇਆ। ਜਦੋਂ ਉਹਨੂੰ ਸਮਝਾਇਆ, ਬੇਟਾ ਇੱਥੇ ਇਹਨਾਂ ਨੂੰ ਇਕੱਲੇ ਨੂੰ ਆਣ ਦਿਓ, ਚਲੋ ਉੱਥੇ ਉਹਨਾਂ ਦੀ ਬਹਿਸ ਹੋਈ, ਫਿਰ ਉਹ ਚਲੇ ਗਏ। ਥੋੜੀ ਦੇਰ ਬਾਅਦ ਉਹ ਮੁੰਡੇ ਫਿਰ ਲੈ ਕੇ ਆਏ। ਅਸੀਂ ਉਹਨੂੰ ਬੜੇ ਪਿਆਰ ਦੇ ਨਾਲ ਸਮਝਾ ਕੇ ਭੇਜਿਆ, ਭਾਈ ਤੁਸੀਂ ਜਾਓ, ਤੁਹਾਡਾ ਨਹੀਂ ਇੱਥੇ ਕੋਈ ਕੰਮ ਹੈਗਾ, ਮਾਰਕੀਟ ਦਾ ਮਾਹੌਲ ਨਾ ਖਰਾਬ ਕਰੋ। ਸਾਨੂੰ ਸ਼ਾਮ ਨੂੰ ਸਾਢੇ ਚਾਰ ਵਜੇ ਅੰਦਰ ਬੈਠੇ ਸੀ, ਇੱਕਦਮ ਆਵਾਜ਼ ਆਈ ਕਿ ਭਾਈ ਬਾਹਰ ਬੜੀ ਤੇਜ਼ ਅਟੈਕ ਹੋ ਗਿਆ। ਉੱਥੇ ਤੇਜ਼ਾਬ ਦੀਆਂ ਬੋਤਲਾਂ, ਇੱਕ ਹੋਰ ਪਤਾ ਨਹੀਂ ਕਿਹੜਾ ਬੰਬ ਜਿਹਾ ਸੀ, ਉਹ ਮਾਰਿਆ। ਉੱਥੇ ਦਾਤ ਕਿਰਪਾਨਾਂ ਦੇ ਨਾਲ ਇੱਕ ਬੰਦੇ ਦਾ ਸਿਰ 'ਚ ਵੱਜੀ ਹੈ, ਇੱਕ ਦੇ ਹੱਥ ਵੱਢਿਆ ਗਿਆ, ਇੱਕ ਦੀ ਉਂਗਲ ਵੱਢੀ ਗਈ ਹੈ, ਛੇ ਸੱਤ ਬੰਦੇ ਹੋਰ ਜ਼ਖਮੀ ਹੋ ਗਏ ਹੈ। ਜੇ ਕੁਝ ਡੀਐਮਸੀ ਪਏ ਹੈ, ਕੁਝ ਸੀਐਮਸੀ ਵੀ ਉੱਥੇ ਪਏ ਹੈ, ਸਿਵਲ 'ਚ ਪਏ ਹੋਏ ਹੈ।
ਕੀ
ਇੱਥੇ ਡਰ ਵਾਲਾ ਮਾਹੌਲ ਹੋਇਆ ਪਿਆ। ਉਦੋਂ ਉਸੇ ਟਾਈਮ ਹੀ ਸਾਰੇ ਦੁਕਾਨਦਾਰ ਜਿਹੜੇ ਆ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਗਏ। ਇੱਕ ਸਹਿਮ ਦਾ ਮਾਹੌਲ ਬਣਿਆ ਪਿਆ।
ਕੀ ਬਾਈਕ ਫੜਿਆ ਵੀ ਗਿਆ ਅੰਦਰ ਦਾ ਬੰਦਾ ਕੁਛ?
ਚਾਰ ਬੰਦੇ ਫੜੇ ਗਏ ਜੀ।
ਕਿੱਦਾਂ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੁਣ?
ਹਾਂਜੀ, ਪੁਲਿਸ ਵੱਲੋਂ ਬਹੁਤ ਵਧੀਆ ਕਾਰਵਾਈ, ਜਦੋਂ ਕਿਹਾ ਉਸੇ ਟਾਈਮ ਮੌਕੇ ਤੇ ਪਹੁੰਚ ਗਏ।
ਪੁਲਿਸ ਵੱਲੋਂ ਕਿੱਦਾਂ ਹੀ?
ਐਸਐਚਓ ਸਾਹਿਬ ਆਪ ਆਏ, ਉਹਨਾਂ ਨੇ ਆਪ ਆ ਕੇ ਉੱਥੇ ਸਾਰਾ ਵੇਰਵਾ ਲਿਆ, ਸਾਰਾ ਕਰਨ ਤੋਂ ਬਾਅਦ ਫਿਰ ਹੋ ਗਏ।
ਬਲਜੀਤ ਕੁਮਾਰ।
ਕੀ ਹੋਇਆ?
ਉਹ ਇਹਨਾਂ ਦੀ ਕਾਲ ਮਾਰਕੀਟ 'ਚ ਮੈਨੂੰ ਪਤਾ ਲੱਗਾ ਵੀ ਲੜਾਈ ਹੋਈ ਹੈ ਇਹਨਾਂ ਦੀ, ਮੇਰੇ ਮੁੰਡੇ ਦੀ।
ਕਿੰਨਾ ਦੀ?
ਇਹਨਾਂ ਦੀ ਦੁਕਾਨ ਆ ਨਾ ਉੱਥੇ ਹੀ ਅੰਦਰ ਹੀ ਕਾਲ ਮਾਰਕੀਟ ਦੇ ਵਿੱਚ।
ਮੁੰਡੇ ਦਾ ਕੀ ਨਾਮ ਹੈ?
ਹਾਂਜੀ,
ਮੁੰਡੇ ਦਾ
ਮੁੰਡੇ ਦਾ ਨਾਮ ਕੀ ਹੈ?
ਮੇਰੇ ਮੁੰਡੇ ਨਾਲ ਪ੍ਰਗਟ ਪ੍ਰਗਟ ਸਿੰਘ।
ਅੱਛਾ ਅੱਛਾ
ਇਹ ਕਦ ਤੋਂ ਇਹ ਕੰਮ ਕਰ ਰਿਹਾ ਹੈ?
ਇਹਨਾਂ ਦੀ ਦੁਕਾਨ ਆ ਉੱਥੇ ਕਿਰਾਏ ਤੇ ਲਈ ਹੋਈ ਆ।
ਅੱਛਾ।
ਕਿਰਾਏ ਤੇ ਲਿੱਤੀ ਕਦ ਤੋਂ?
ਹੋ ਗਈ ਦੋ ਤਿੰਨ ਸ- ਸਾਲ ਹੋ ਗਏ ਜ- ਜਦ ਹੋ ਗਏ।
ਕੀ ਹੋਇਆ ਅੱਜ ਅੱਜ ਕੀ ਹੋਇਆ?
ਅੱਜ ਕੋਈ ਕਿਸੇ ਦੀ ਲੜਾਈ ਹੋ ਰਹੀ, ਕੋਈ ਚੋਰ ਚੂਰ ਕੋਈ ਫੜਿਆ ਹੋਣਾ ਵਾ ਤੇ ਉਹ ਮੁੰਡਾ ਚੋਰ ਚੂਰ ਫੜਿਆ ਹੋਣਾ, ਇਹ ਉਹਨੂੰ ਜਾ ਕੇ ਛਡਾਉਣ ਚਲ ਗਏ ਤੇ ਛਡਾਉਣ ਗਏ ਤਾਂ ਉਹਨਾਂ ਨੇ ਇਨ- ਇਹਨਾਂ ਦੇ ਹਮਲਾ ਕਰਤਾ।
ਅੱਛਾ।
ਇਹਨਾਂ ਦੇ ਹਮਲਾ ਕੀਤਾ, ਜਦੋਂ ਇਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ, ਇਹ ਆ ਕੇ ਸਿਵਲ 'ਚ ਪਰਚਾ ਕਰਾ ਕੇ ਗਏ ਆ।
ਅੱਛਾ।
ਸਿਵਲ ਦੇ ਵਿੱਚ ਪਰਚਾ ਕਰਾ ਕੇ ਗਏ ਇੱਥੋਂ ਇੱਥੋਂ ਫੇਰ ਦੁਬਾਰਾ ਉੱਥੇ ਗਏ ਆ, ਫੇਰ ਲੜਾਈ ਹੋ ਗਈ ਦੁਬਾਰਾ।
ਅੱਛਾ।
ਹੁਣ ਉਹੀ ਕਤਵਾਲੀ ਉਹ ਲੈ ਕੇ ਆਏ ਇਹਨਾਂ ਨੂੰ, ਮੁੰਡੇ ਨਾਲ ਮੁਲਾਜ਼ਮ ਆ ਨਾਲ ਇਹਨਾਂ ਦੇ, ਤੇ ਉਹਨਾਂ ਮੁੰਡੇ ਮੇਰੇ ਦੇ ਕਾਫੀ ਸੱਟਾਂ ਲੱਗੀਆਂ, ਏਡੇ ਏਡੇ ਟੱਕ ਵਾ, ਖੂਨ ਬੰਦ ਨਹੀਂ ਆ, ਦੇ ਲੋ ਹਲੇ ਤੱਕ ਖੂਨ ਲੱਗਾ ਮੇਰੇ ਹੱਥਾਂ ਦੇ ਨਾਲ।
ਕੀ ਕਿ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਵਾ?
ਆ ਤੇਜ਼ ਹਥਿਆਰ, ਸਾਰੀ ਮਾਰਕੀਟ ਪਈ ਇਹਨਾਂ ਨੂੰ।
ਅੱਛਾ।
ਹਾਂਜੀ।
ਕੀ ਮਾਰਿਆ ਕੀ ਇਹਨਾਂ ਦੇ?
ਇਹਨਾਂ ਟੋਕੇ ਟਾਕੇ ਦੱਤ ਕਿਰਪਾਨਾਂ ਮਾਰੀਆਂ ਉਹਨਾਂ ਨੇ ਕੱਢ ਕੇ, ਤਾਂ ਹੀ ਦੇਖ ਲਓ ਜਾ ਕੇ ਅੰਦਰ ਸੱਟਾਂ ਕਿੱਡੇ ਕਿੱਡੇ ਟੋ- ਤਿੰਨ ਜਣੇ ਦੇ ਸੱਟ- ਤਿੰਨੇ ਜ਼ਖਮੀ ਹੋਏ।
ਇਹਨਾਂ ਦਾ ਇਹਨਾਂ ਦਾ ਕੋਈ ਕਸੂਰ ਨਹੀਂ ਸੀਗਾ?
ਕਸੂਰ ਇਹਨਾਂ ਦਾ ਕਿਹੜਾ, ਕੋਈ ਕਸੂਰ ਨਹੀਂ, ਛਡਾਉਣ ਹੀ ਗਏ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ।
ਅੱਛਾ, ਠੀਕ ਹੈ। ਹੁਣ ਚਾਹੁੰਦੇ ਕੀ ਹੋ?
ਚਾਹੁੰਦੇ ਕਿ ਹੁਣ ਜੋ ਇਹਨਾਂ ਦਾ ਕਸੂਰ ਆ, ਕਿੰਨੀ ਕੀ ਜਿੱਦਾਂ ਵੀ ਆ, ਜਿਨ੍ਹਾਂ ਦਾ ਕਸੂਰ ਆ ਤੇ ਇਹਨਾਂ ਨੂੰ ਮੈਂ ਮੈਂ ਕਹਿੰਦਾ ਵੀ ਗਲਤ ਵਾ, ਪਰ ਇਹਨਾਂ ਦਾ ਕਸੂਰ ਕੋਈ ਨਹੀਂ, ਇਹ ਤੇ ਛਡਾਉਣ ਹੀ ਗਏ ਸੀਗੇ ਉੱਥੇ।
ਲੜਾਈ ਝਗੜਾ ਇੱਕ ਕ- ਅਕਾਲ ਮਾਰਕੀਟ 'ਚ ਹੋਇਆ ਜੀ।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਥਾਣੇ ਜੀ ਵੀ ਇੱਥੇ ਨਿੱਗਰ ਮੰਡੀ ਕਾਲਗੜ੍ਹ ਮਾਰਕੀਟ ਲੜਾਈ ਹੋਈ ਹੈ ਜੀ। ਅਸੀਂ ਮੌਕੇ ਤੇ ਪਹੁੰਚੇ ਹਾਂ ਜੀ ਇੱਥੇ।
ਠੀਕ ਹੈ ਜੀ।
ਤੇ ਮੈਟਰ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਜੀ, ਕੀ ਹੈਗਾ ਜੀ ਕੀ ਨਹੀਂ।
ਠੀਕ ਹੈ ਜੀ।
ਤੇ ਕਿੰਨੇ ਬੰਦੇ ਸਰ ਇਹ 'ਚ ਇੰਜਰ ਹੋਏ ਜੀ?
ਇਹਦੇ 'ਚ ਜੋ ਸਾਨੂੰ ਪਤਾ ਲੱਗਿਆ ਵੀ ਤਿੰਨ ਕੁ ਬੰਦੇ ਇਹਨਾਂ ਦੇ ਇੰਜਰਡ ਹੋਏ ਨੇ ਜੀ, ਜਿਹੜੇ ਹਸਪੀਟਲ ਐਡਮਿਟ ਹੋ ਗਏ ਟ੍ਰੀਟਮੈਂਟ ਲਈ। ਤੇ ਬਾਕੀ ਅਸੀਂ ਤੁਹਾਨੂੰ ਇਹਦੇ ਬਾਰੇ ਅ, ਪੂਰੀ ਡਿਟੇਲ ਵਿੱਚ ਬਾਅਦ ਵਿੱਚ ਦੱਸਾਂਗੇ ਜੀ। ਅਸੀਂ ਮੈਟਰ ਇਨਵੈਸਟੀਗੇਟ ਕਰ ਰਹੇ ਹਾਂ ਜੀ ਪੂਰਾ।
ਠੀਕ।
ਠੀਕ।
ਕੀ ਮਾਮਲਾ ਕੀ ਹੈ ਤੁਹਾਡਾ?
ਇਹਨਾਂ ਦਾ ਅਕਾਲ ਮਾਰਕੀਟ ਦੇ ਵਿੱਚ ਦੋਨਾਂ ਪਾਰਟੀਆਂ 'ਚ ਝਗੜਾ ਹੋਇਆ ਹੈਗਾ।
ਅੱਛਾ।
ਠੀਕ ਹੈ, ਅਤੇ ਉੱਥੇ ਮੌਕੇ 'ਤੇ ਪੁਲਿਸ ਗਈ ਹੈ, ਜਿਹੜੇ ਕਿ ਕਾਫੀ ਬੰਦੇ ਦੂਜਾ ਫੱਟੜ ਹੈਗੇ ਆ, ਉਹਨਾਂ ਦਾ ਮੈਡੀਕਲ ਕਰਵਾ ਰਹੇ ਆ।
ਅੱਛਾ ਜੀ। ਠੀਕ ਹੈ।
ਬਾਕੀ ਕੁਛ ਦੱਸ ਰਿਹਾ ਵੀ ਕੋਈ ਉਹਨਾਂ ਦੇ ਦੂਜੀ ਪਾਰਟੀ ਸੱਟਾਂ ਲੱਗੀਆਂ ਹੈਗੀਆਂ।
ਠੀਕ ਹੈ।
ਬਾਕੀ ਸਟੇਟਮੈਂਟ ਤਾਂ ਨਹੀਂ ਹੈ, ਜਦੋਂ ਜੋ ਜੋ ਵੀ ਦੇਖ ਲੈਂਦੇ ਆਪਾਂ ਕੀ ਪ੍ਰੋਸੈਸ ਕੋਈ ਵੀ ਹੈ।
ਕੋਈ ਚੋਰ ਫੜਿਆ ਗਿਆ ਸੀਗਾ?
ਨਹੀਂ, ਇਹਦੇ ਬਾਰੇ ਕੋਈ ਮੈਟਰ ਨਹੀਂ ਹੈ, ਮੈਂ ਤੁਹਾਨੂੰ ਝੂਠ ਬੋਲਾਂ ਮੈਂ ਆਹ ਹੋਇਆ ਸੀ।
ਕੋਈ ਚੋਰ ਫੜਿਆ?
ਇਹ ਤਾਂ ਮੈਡੀਕਲ ਕਰਵਾ ਰਹੇ ਹਾਂ, ਸਟੇਟਮੈਂਟ ਹੋਊਗੀ, ਜੋ ਵੀ ਅੱਗੇ ਪ੍ਰੋਸੈਸ ਹੋਊਗਾ ਦੱਸ ਦਾਂਗੇ ਆਪਾਂ ਤੁਹਾਨੂੰ।
ਠੀਕ ਹੈ।
ਠੀਕ ਹੈ।
ਕਿੰਨੇ ਕਿੰਨੇ ਬੰਦਿਆਂ ਦੇ ਸੱਟ ਲੱਗੀ ਹੈ?
ਇਹ ਤਾਂ ਦੋ ਬੰਦੇ ਲੈ ਕੇ ਆਏ ਫਿਲਹਾਲ ਤੋਂ ਮੌਕੇ ਤੋਂ, ਉਹਨਾਂ ਦਾ ਮੈਡੀਕਲ ਕਰਵਾ ਰਹੇ ਹਾਂ।
ਅੱਛਾ, ਦੂਜੇ ਪਾਸੇ?
ਦੂਜੀ ਪਾਰਟੀ ਵੱਲੋਂ ਅਜੇ ਕੋਈ ਨਹੀਂ ਆਇਆ ਜੀ ਸਾਡੇ ਕੋਲ ਕੋਈ ਵੀ। ਅਜੇ ਤੱਕ ਇਹਨਾਂ ਦਾ ਨਹੀਂ ਰੀਜਨ ਨਹੀਂ ਪਤਾ ਲੱਗਾ ਰਾ- ਲੜਾਈ ਦਾ ਰੀਜਨ ਕੀ ਆਪਸ ਵਿੱਚ ਇਹਨਾਂ ਦਾ ਜੋ ਵੀ ਹੈ।
ਕਾਰਨ ਪਤਾ ਲੱਗਿਆ?
ਬਾਕੀ ਸਟੇਟਮੈਂਟ ਜੋ ਵੀ ਹੋਊਗਾ ਦੇਖਾਂਗੇ ਆਪਾਂ।
ਮਾਮਲਾ ਦਰਜ ਕਰਕੇ ਜਾਂਚ ਕੀਤੀ ਹੈ?
ਹਾਂ ਹਾਂ, ਜਾਂਚ ਕਰ ਰਹੇ ਹਾਂ ਆਪਾਂ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।